ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਗੱਭਣ ਵੈੜ ਦਿਖਾਉਂਦੇ ਆ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਵੀਰੇ ਹਰਮਨਦੀਪ ਸਿੰਘ, ਪਿੰਡ ਕਾਲੇ ਕੇ, ਜ਼ਿਲ੍ਹਾ ਬਰਨਾਲਾ ਜੀ।
ਧਨੌਲੇ ਦੇ ਨਜ਼ਦੀਕ ਰਹਿ ਗਿਆ ਨਾ?
ਹਾਂਜੀ ਹਾਂਜੀ।
ਜ਼ਿਲ੍ਹਾ ਬਰਨਾਲਾ ਪੈ ਗਿਆ। ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਬਾਨਵੇਂ ਪੰਜ ਚੌਂਹਠ ਜੀ, ਉੱਨੀ ਅੱਠ ਪਚਵੰਜਾ।
ਬਾਨਵੇਂ ਪੰਜ ਸੌ ਚੌਂਹਠ ਉੱਨੀ ਅੱਠ ਸੌ ਪਚਵੰਜਾ।
ਉੱਨੀ ਅੱਠ ਪਚਵੰਜਾ ਜੀ।
ਜਿਹੜੀ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਹੈ ਇਸ ਵਾਰ?
ਇਹ ਬਈ ਤੀ ਤੀਜਾ ਸੂਆ ਸੂੰਦੀ ਜੀ ਹੁਣ ਜੀ।
ਠੀਕ ਹੈ, ਤੀਜਾ ਸੂਆ ਹੁਣੇ ਸੂੰਦੀ ਆ।
ਹਾਂਜੀ।
ਪਿਛਲੀ ਵਾਰ ਆਪਣੇ ਕੋਲੇ ਸੀ?
ਹਾਂਜੀ ਹਾਂ, ਲਵ ਕੋਲ ਸੀ ਜੀ।
ਕਿੰਨਾ ਕੁ ਦੁੱਧ ਪਾਇਆ ਸੀ ਨੇ ਤਾਜੀ ਨੇ?
ਚੌਵੀ ਕਿਲੋ ਦਿੱਤਾ ਸੀ ਜੀ ਤਾਜੀ ਨੇ।
ਠੀਕ ਹੈ, ਤਾਜੀ ਵੀਹ ਤੋਂ ਪਾਰ ਚੱਲੀ ਹੈ, ਤੇਈ ਚੌਵੀ ਤੇ।
ਹਾਂਜੀ ਹਾਂਜੀ ਹਾਂਜੀ।
ਹੁਣ ਦਿਨ ਕਿਆ ਕੁ ਬਾਕੀ ਆ ਸੂਣ ਚ?
ਹਫ਼ਤਾ ਤੱਕ ਬਾਕੀ ਹੈ ਜੀ।
ਇੱਕ ਹਫ਼ਤਾ ਸੂਣ ਚ ਬਾਕੀ।
ਹਾਂਜੀ।
ਤੇ ਚੋਣ ਚਵਾ ਧਾਰਾ ਤੂੰ ਰੋਕ ਕੇ ਸੀ?
ਹਾਂਜੀ ਹਾਂਜੀ, ਪੂਰਾ ਓਕੇ ਹੈ ਜੀ।
ਠੀਕ ਹੈ, ਤੇ ਇੱਕ ਹਫ਼ਤਾ ਰਹਿ ਗਿਆ ਬਾਕੀ। ਭਾਅ ਇਹਦਾ ਕੀ ਰੱਖਿਆ ਆਪਾਂ?
ਭਾਅ ਤਾਂ ਪਝੱਤਰ ਹਜ਼ਾਰ ਹੈ ਜੀ, ਵਿੱਚ ਮਾਣ ਤਾਨ ਹੋ ਜੂਗਾ ਜੀ।
ਤੋਰੀ ਵਾਰ ਨੂੰ। ਸੋ ਵੀਰੋ ਪਚੱਤਰ ਹਜ਼ਾਰ ਰੁਪਇਆ ਬੈੜ ਦਾ ਮੁੱਲ ਆ। ਤੀਸਰਾ ਸੂਆ ਇਸ ਵਾਰ ਸੂੰਦੀ ਪਈ ਆ। ਦੂਜੇ ਸੂਏ ਦੱਸਿਆ ਕਿ ਵੀਹ ਤੋਂ ਪਾਰ ਚੱਲੀ, ਤੇਈ ਚੌਵੀ ਕਿਲੋ ਦੁੱਧ ਤੱਕ ਪਾਉਂਦੀ ਰਹੀ ਹੈ। ਇੱਕ ਹਫ਼ਤਾ ਪੈਂਡਿੰਗ ਪਿਆ ਸੂਣ ਦੇ ਵਿੱਚ। ਸੋ ਦੇਖੋ ਮੂੰਹ ਮੱਥਾ ਦੇਖ ਸਕਦੇ ਹੋ, ਸੂਆ ਤੀਜਾ ਸੂੰਦੀ ਆ ਤੇ ਬਾਕੀ ਲੇਵਾ ਵਗੈਰਾ ਦੇਖ ਸਕਦੇ ਹੋ। ਹਜੇ ਇਹਦਾ ਇੱਕ ਹਫ਼ਤਾ ਬਾਕੀ ਪਿਆ, ਹਫ਼ਤੇ ਨੂੰ ਹੋਰ ਵੀ ਚੰਗੀ ਸੋਹਣਾ ਇਹਨੇ ਹਵਾਨਾ ਬਣਾਇਆ ਹੋਣਾ। ਜਿੰਦ ਜਾਨ ਵਾਲੀ ਵਹਿੜ ਆ, ਸਾਫ ਸੁਥਰੀ ਤੇ ਬਾਕੀ ਥਣਾਂ 'ਚ ਬਿੱਥੀ ਬੁੱਥੀ ਬਹੁਤ ਚੰਗੀ ਆ। ਰਾਜੀ ਸਮੀ ਬਲੀ ਵੀ ਬਹੁਤ ਜ਼ਿਆਦਾ ਆ। ਨਾੜਾ ਵਗੈਰਾ ਦੇਖ ਸਕਦੇ ਹੋ ਹਵਾਨੇ ਤੇ, ਸੋਹਣੀਆਂ ਨਾੜਾਂ, ਬਸ ਥੋੜੇ ਕੱਲੇ ਨੌ ਲਹਾਉਣ ਵਾਲੇ ਤਾਂ ਕਰਕੇ ਥੋੜਾ ਇਦਾਂ ਲੱਗਦਾ ਆਪਾਂ ਨੂੰ। ਸੋ ਦੇਖੋ ਨਾੜਾ ਵਗੈਰਾ, ਥਾਣੇ ਚਾਰੇ ਥਣ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ। ਸੋ ਥਣ ਦੇਖ ਸਕਦੇ ਹੋ ਚਾਰੇ ਸਾਫ ਸੁਥਰੇ ਨਿਖੜਵੇਂ ਤੇ ਢਿੱਲ ਦੇਖੋ ਵਾਲੇ ਹਵਾਨੇ ਦੇ ਵਿੱਚ ਪਈ ਆ। ਇੱਕ ਹਫ਼ਤਾ ਪਿਆ ਬਾਕੀ।
ਠੰਡੇ ਦੀ ਬਈ ਪੂਰੀ ਜ਼ਿਆਦਾ।
ਠੀਕ ਹੈ, ਮੰਨ ਲਓ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਕੋਈ ਦਿੱਕਤ ਨਹੀਂ ਹਨਾ?
ਹਾਂਜੀ ਹਾਂਜੀ, ਕੋਈ
ਠੀਕ ਹੈ, ਤੇ ਮੁੱਲ ਨੰਬਰ ਬੋਲੀ ਦੁਬਾਰੇ ਆਪਣਾ।
ਨੰਬਰ ਬਾਈ ਬਾਨਵੇਂ ਪੰਜ ਚੌਂਹਠ ਉੱਨੀ ਅੱਠ ਪਚਵੰਜਾ ਜੀ।
ਪਚੱਤਰ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਆਪਾਂ।
ਹਾਂਜੀ ਹਾਂਜੀ।
ਸੋ ਵੀਰੋ ਪਚੱਤਰ ਹਜ਼ਾਰ ਦੇ ਵਿੱਚੋਂ ਘਰਾਂ ਦਾ ਮਾਨਤਾਨ ਹੋ ਜੂ। ਤੀਜਾ ਸੂਆ ਵੈੜ ਸੂੰਦੀ ਆ, ਪਿੰਡ ਪਿੰਡ ਕਾਨੇ ਕੇ, ਜ਼ਿਲ੍ਹਾ ਬਰਨਾਲਾ, ਸੌਰੀ ਕਾਲੇ ਕੇ, ਜ਼ਿਲ੍ਹਾ ਬਰਨਾਲਾ।
ਕਾਲੇ ਜੀ, ਪਿੰਡ ਕਾਲੇ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।